ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਕੀ ਹਲਚਲ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਹੈ, ਹਵਾ ਦਾ ਰੁਖ ਕਿਵੇਂ ਦਾ ਰਹੇਗਾ, ਮੀਂਹ ਕਣੀ ਜਾਂ ਕਿਸੇ ਹੋਰ ਤਰੀਕੇ ਦੀ ਕੋਈ ਕੀ ਸੰਭਾਵਨਾ ਦਿਖਾਈ ਦੇ ਰਹੀ ਹੈ ਤੇ ਟੈਂਪਰੇਚਰ ਦੇ ਵਿੱਚ ਕਿਵੇਂ ਦਾ ਵਾਧਾ ਦਿਖਾਈ ਦੇ ਰਿਹਾ ਹੈ, ਗਰਮੀ ਦਾ ਕੀ ਰੁਖ ਰਹੇਗਾ, ਪੂਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਦਿੱਤੀ ਹੋਈ ਜਾਣਕਾਰੀ ਹਰ ਸਮੇਂ ਤੁਹਾਡੇ ਤੱਕ ਪਹੁੰਚ ਸਕੇ। ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ ਪਹਿਲਾਂ। ਦੁਪਹਿਰ ਦੋ ਵਜੇ ਦੀ ਤਾਜ਼ਾ ਸੈਟਲਾਈਟ ਇਮੇਜ ਹੈ, ਜਿਸ ਤੋਂ ਕਿ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਦਾ ਕਿ ਸਵੇਰ ਵੇਲੇ ਤੋਂ ਹੀ ਅਸਰ ਦਿਖਾਈ ਦੇ ਰਿਹਾ ਸੀ। ਸੂਰਜ ਪੂਰੇ ਤਰੀਕੇ ਨਾਲ ਚਮਕ ਰਿਹਾ ਹੈ ਪੰਜਾਬ ਦੇ ਉੱਪਰ, ਜਿਸ ਦਾ ਅਸਰ ਗਰਮੀ ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ। ਬਾਹਰ ਜਿਹੜਾ ਟੈਂਪਰੇਚਰ ਦੇਖਿਆ ਜਾਵੇ ਨਾਰਮਲ ਤਰੀਕੇ ਨਾਲ, ਉਹ ਚਾਲੀ ਡਿਗਰੀ ਦੇ ਨੇੜੇ ਤੇੜੇ ਦਿਖਾਈ ਦੇ ਰਿਹਾ ਪੰਜਾਬ ਦੇ ਵਿੱਚ ਤੇ ਸ਼ਾਮ ਸੱਤ ਵਜੇ ਤੱਕ ਇਸ ਤਰੀਕੇ ਨਾਲ ਹੀ ਧੁੱਪ ਬਰਕਰਾਰ ਰਹੇਗੀ ਜੀ। ਤੇ ਗੱਲ ਕਰ ਲਈ ਹਵਾਵਾਂ ਦੀ, ਹਵਾਵਾਂ ਹੁਣ ਉੱਤਰ ਪੂਰਬੀ ਦਿਸ਼ਾ ਤੋਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਕਿ ਪੂਰੇ ਤਰੀਕੇ ਦੇ ਨਾਲ ਹਵਾ ਗਰਮੈਸ਼ ਵਾਲੀ ਦਿਖਾਈ ਦੇ ਰਹੀ ਹੈ, ਹਲਕੀ ਫੁਲਕੀ ਲੂ ਵਾਲੀ ਹਵਾ ਚੱਲਣੀ ਸ਼ੁਰੂ ਹੋ ਗਈ ਹੈ। ਇਹ ਅਸਰ ਪੰਜਾਬ ਦੇ ਵਿੱਚ ਦੋ ਤਿੰਨ ਦਿਨ ਹੋਰ ਰਹੇਗਾ, ਕਿਉਂਕਿ ਦਸ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਇੱਕ ਸਿਸਟਮ ਦਿਖਾਈ ਦੇ ਰਿਹਾ ਹੈ ਤੇ ਅਗਰ ਉਹ ਸਿਸਟਮ ਪਹਿਲਾਂ ਆਉਂਦਾ ਹੈ ਜਾਂ ਲੇਟ ਆਉਂਦਾ ਹੈ ਤਾਂ ਹੀ ਹਵਾ ਦੇ ਵਿੱਚ ਉਲਟ ਪੁਲਟ ਹੋ ਸਕਦੀ ਹੈ, ਨਹੀਂ ਤਾਂ ਉਦੋਂ ਤੱਕ ਜਿਹੜੀਆਂ ਹਵਾਵਾਂ ਨੇ ਉਹ ਗਰਮੈਸ਼ ਵਾਲੇ ਚੱਲਦੀਆਂ ਰਹਿਣਗੀਆਂ ਤੇ ਸ਼ਾਮ ਪੰਜ ਛੇ ਵਜੇ ਤੋਂ ਬਾਅਦ ਤੱਕ ਵੀ ਅਜਿਹੀਆਂ ਹਵਾਵਾਂ ਗਰਮੈਸ਼ ਵਾਲੇ ਚੱਲਦੀਆਂ ਰਹਿਣਗੀਆਂ, ਜਿਨ੍ਹਾਂ ਦਾ ਅਸਰ ਕਿ ਗਰਮੀ ਦੇ ਰੂਪ ਵਿੱਚ ਪੰਜਾਬ ਦੇ ਉੱਪਰ ਪੈਂਦਾ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਬੱਦਲਵਾਈ ਜਾਂ ਕਿਣਮਣਕਾਣੀ ਦੀ, ਫਿਲਹਾਲ ਕੋਈ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ। ਸਿਰਫ ਇੱਕ ਹਲਕਾ ਜਿਹਾ ਸਿਸਟਮ ਸ਼ਾਮ ਜਾਂ ਦੁਪਹਿਰ ਦੇ ਬਾਅਦ ਗੱਲ ਕਰੀਏ ਤਾਂ ਬਠਿੰਡੇ ਵਾਲੇ ਬੈਲਟ ਦੇ ਉੱਪਰੋਂ ਹਲਕੀ ਫੁਲਕੀ ਬੱਦਲਵਾਈ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਕਿ ਅਸਰ ਕੋਈ ਬਹੁਤ ਵੱਡਾ ਨਹੀਂ ਹੈ, ਕੋਈ ਮੀਂਹ ਕਣੀ ਵਰਗਾ ਮਾਹੌਲ ਨਹੀਂ ਬਣਦਾ ਦਿਖਾਈ ਦੇ ਰਿਹਾ। ਸਿਰਫ ਹਲਕੀ ਫੁਲਕੀ ਕਿਣਮਣ ਕਾਣੀ ਦੀ ਗੱਲ ਕਰੀਏ ਤਾਂ ਕੋਈ ਵੀ ਅਜਿਹੀ ਕਿਣਮਣ ਕਾਣੀ ਵੀ ਦਿਖਾਈ ਨਹੀਂ ਦੇ ਰਹੀ। ਮੌਸਮ ਸਾਫ਼ ਹੈ, ਖੁਸ਼ਕ ਬਣਿਆ ਰਹੇਗਾ। ਰਾਤ ਦੇ ਮੌਸਮ ਦੀ ਜਾਣਕਾਰੀ ਜੋ ਵੀ ਹੋਵੇਗੀ, ਤੁਹਾਨੂੰ ਰਾਤ ਦੀ ਵੀਡੀਓ ਵਿੱਚ ਅਪਡੇਟ ਕਰਕੇ ਦੱਸ ਦਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ ਟੁਡੇ ਨਾਲ। ਦਰਸ਼ਕ ਵੀਰ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।